ਮੇਰੇ ਹੱਥ ਦੇ ਵਿੱਚ ਇਹ ਛੋਟਾ ਜਿਹਾ ਫਲ ਹੈ ਤੇ ਉਹ ਫਲ ਹੈ ਜੋ ਤੁਹਾਡੇ ਘਰ ਆਈਆਂ ਖੁਸ਼ੀਆਂ ਨੂੰ ਸਾਂਭ ਸਕਦਾ ਹੈ।
ਸਰ, ਇਹ ਸਰੀਰ ਕਾ ਦੁੱਖ ਨਹੀਂ ਹੈ, ਦਿਲ ਕਾ ਦਰਦ ਹੈ ਸਰ। ਹੁਣੇ ਅਸੀਂ ਗੱਲ ਕੀਤੀ ਨਾ ਦਿਲ, ਦਿਲ ਰੱਖਣ ਵਾਸਤੇ ਸਾਨੂੰ ਆਹ ਦਿਲ ਦੀ ਲੋੜ ਹੈ ਸਰ।
ਜਦੋਂ ਖੁਸ਼ੀਆਂ ਆ ਕੇ ਮੁੜਨ ਵਾਲੀਆਂ ਹੋਣ, ਕੀ ਉਹਨਾਂ ਨੂੰ ਰੋਕਿਆ ਜਾ ਸਕਦਾ? ਹੁਣ ਸਵਾਲ ਇਹ ਹੈ।
ਆਹ ਸੀਡ ਚੱਕ ਲਓ ਸਰ, ਗੁੱਲਰ, ਮਤਲਬ ਹੀ ਨਹੀਂ ਸਰ ਤੁਹਾਡਾ ਸੁਪਨਾ ਅਧੂਰਾ ਰਹਿ ਜੇ। ਇਹ ਹੈਗਾ ਜੀ ਗੁੱਲਰ ਫਲ, ਜਿਸ ਨੇ ਮਿਸਕੈਰੇਜ ਤੋਂ ਬਚਾਉਣਾ ਤੇ ਐਗ ਤੇ ਸਪਰਮ ਦੋਨਾਂ ਦਾ ਟ੍ਰੀਟਮੈਂਟ ਕਰ ਦੇਣਾ। ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਜ਼ਿਆਦਾਤਰ ਮਿਸਕੈਰੇਜ ਜਾਂ ਬੱਚੇ ਦੀ ਹਾਰਟਬੀਟ ਨਹੀਂ ਬਣਦੀ, ਬੱਚੇ ਦੇ ਅੰਗ ਨਹੀਂ ਬਣਦੇ, ਪ੍ਰੈਗਨੈਂਸੀ ਹੋ ਜਾਂਦੀ ਹੈਗੀ, ਉਹ ਅੱਗੇ ਸਰਵਾਈਵ ਨਹੀਂ ਕਰ ਪਾਉਂਦੀ ਪ੍ਰੈਗਨੈਂਸੀ। ਇਸ ਕਰਕੇ ਅਸੀਂ ਫਸਟ ਟ੍ਰਾਈਮੈਸਟਰ ਤੋਂ ਪਹਿਲਾਂ ਹੀ ਸ਼ੁਰੂ ਕਰ ਦੇਣੀ ਹੈ, ਅਸੀਂ ਇਹਨੂੰ ਅੱਠਵੇਂ ਮਹੀਨੇ ਤੱਕ ਲੈਂਦੇ ਰਹਿਣਾ ਹੈ।
ਸਵਾਲ ਇਹੀ ਹੈ, ਅਸੀਂ ਮਿਸਕੈਰੇਜ ਦੀ ਗੱਲ ਕਰ ਰਹੇ ਹਾਂ, ਹੋਣ ਵਾਲਾ ਹੋਵੇ ਕਿ ਉਸ ਨੂੰ ਬਚਾਇਆ ਜਾ ਸਕਦਾ ਹੈ?
ਮਿਸਕੈਰੇਜ ਦਾ ਸਾਨੂੰ ਸਭ ਤੋਂ ਵੱਡਾ ਸਿੰਪਟਮ ਦਿਖਦਾ ਕਿ ਹੌਲੀ ਹੌਲੀ ਬਲੀਡਿੰਗ ਜਾਂ ਸਪੌਟਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਜਾਂ ਵੈਜਾਈਨਲ ਇਚਿੰਗ ਹੁੰਦੀ ਹੈ, ਵੈਜਾਈਨਲ ਪੇਨ ਹੁੰਦੀ ਹੈ, ਜਾਂ ਯੂਟਰਸ ਪ੍ਰੋਲੈਪਸ ਵਰਗਾ ਭਾਰਾ ਭਾਰਾ ਲੇਡੀ ਨੂੰ ਫੀਲ ਹੁੰਦਾ। ਉਸ ਟਾਈਮ ਅਸੀਂ ਬਚਾਉਣ ਵਾਸਤੇ ਕੀ ਕਰਨਾ ਸਰ? ਕੱਲੇ ਸੰਘਾੜੇ ਵੀ ਸਰ, ਸੰਘਾੜਿਆਂ ਦਾ ਆਟਾ ਵੀ ਕੰਮ ਕਰੂਗਾ ਸਰ। ਅਸੀਂ ਅੱਜ ਰੱਖਿਆ ਹੋਇਆ ਆ ਸੰਘਾੜੇ।
ਇਹਦਾ ਇਸਤੇਮਾਲ ਕਿਵੇਂ ਕਰਾਂਗੇ ਜੀ ਅਸੀਂ?
ਅੱਧਾ ਕਿਲੋ ਸੰਘਾੜਿਆਂ ਦਾ ਆਟਾ ਘਿਓ ਵਿੱਚ ਪਹਿਲਾਂ ਉਹਨਾਂ ਨੇ ਸੰਘਾੜਿਆਂ ਦਾ ਆਟਾ ਜਿਹੜਾ ਉਹ ਚੰਗੀ ਤਰ੍ਹਾਂ ਜਿਵੇਂ ਪੰਜੀਰੀ ਬਣਾਉਂਦੇ ਆ, ਉਹਨਾਂ ਨੇ ਫਰਾਈ ਕਰ ਲੈਣਾ, ਭੁੰਨ ਲੈਣਾ ਹਲਵੇ ਦੀ ਤਰ੍ਹਾਂ, ਠੀਕ ਹੈ। ਇਹਦੇ ਵਿੱਚ ਉਹਨਾਂ ਨੇ ਮਜੀਠ ਪਾਣੀ ਹੈ ਸਰ ਪੰਜਾਹ ਗ੍ਰਾਮ, ਪੰਜਾਹ ਗ੍ਰਾਮ ਨਾਕੇਸਰ, ਅਨਾਰ ਛਾਲ ਹਨਾ ਸੁੱਕਿਆ ਹੋਇਆ, ਠੀਕ ਹੈ ਜੀ। ਉਸ ਤੋਂ ਬਾਅਦ ਸਰ ਆਗੇ ਜੀ ਆਹ ਕਮਲ ਦੇ ਫੁੱਲ, ਕੰਗੀ ਦੇ ਬੀਜ, ਕੰਗੀ ਸੀਡਸ। ਕੰਗੀ ਸੀਡ ਜਿਹੜਾ ਹੈ ਨਾ ਸਰ, ਇਹ ਓਵਰਆਲ ਸਾਰੀ ਬਿਮਾਰੀਆਂ ਦਾ ਹੱਲ ਹੈ, ਸਾਰੀਆਂ ਬਿਮਾਰੀਆਂ ਦਾ ਹੱਲ ਸਰ। ਫਿਰ ਇਹਨਾਂ ਦਾ ਪਾਊਡਰ ਬਣਾ ਕੇ ਇਹਨਾਂ ਨੂੰ ਵੱਖਰਾ ਸੇਕ ਲਵਾਉਣਾ ਉਹਨਾਂ ਨੇ, ਥੋੜਾ ਜਿਹਾ ਘਿਓ ਪਾ ਕੇ ਉਹਦੇ ਵਿੱਚ ਫਿਰ ਇਹਨਾਂ ਨੇ ਇਹ ਸੱਤੋਂ ਚੀਜ਼ਾਂ ਦੇ ਪਾਊਡਰ ਨੂੰ ਭੁੰਨਣਾ। ਚਾਰ ਮਗਜ਼ ਉਹਨਾਂ ਨੇ ਜ਼ਰੂਰ ਲੈਣੇ ਹੈਗੇ ਆ, ਪਰ ਕੱਚੀ ਚੀਜ਼ ਉਹਨਾਂ ਨੇ, ਗਰਮ ਚੀਜ਼ ਕੋਈ ਨਹੀਂ ਲੈਣੀ। ਗਰਮ ਮਤਲਬ ਜੇ ਉਹ ਕਹਿਣ ਵੀ ਬਦਾਮ ਪਾ ਲਏ ਅਸੀਂ ਜੀ, ਅਸੀਂ ਆਹ ਅੰਜੀਰ ਪਾ ਲਈ, ਅਸੀਂ ਕਿਸ਼ਮਿਸ਼ ਪਾ ਲਈ, ਇਹ ਚੀਜ਼ਾਂ ਗਰਮ ਤਸੀਰ ਵਾਲੀਆਂ ਉਹਨਾਂ ਨੇ ਨਹੀਂ ਪਾਣੀਆਂ। ਮੈਂ ਸਿਰਫ ਚਾਰ ਮਗਜ਼ ਦੱਸੇ ਆ ਤੇ ਇਹਨਾਂ ਦੀ ਇੱਕ ਪੰਜੀਰੀ ਬਣਾ ਲੈਣੀ ਹੈ। ਇਹ ਪੰਜੀਰੀ ਕੱਲੀਆਂ ਭੈਣਾਂ ਨੇ ਨਹੀਂ ਲਈ ਲੈਣੀਗੀ, ਇਹ ਭਰਾਵਾਂ ਨੇ ਵੀ, ਦੋਨਾਂ ਨੇ ਇੱਕ ਚਮਚ ਸਵੇਰੇ ਇੱਕ ਸ਼ਾਮ, ਮਤਲਬ ਦੁੱਧ ਦੇ ਨਾਲ ਲੈਣੀ ਆ। ਇੱਕੀ ਦਿਨਾਂ ਬਾਅਦ ਖੁਸ਼ਖਬਰੀ ਸਰ, ਮੇਰੇ ਕਹੇ ਤੇ ਇੱਕੀ ਦਿਨਾਂ ਬਾਅਦ ਖੁਸ਼ਖਬਰੀ ਮੇਰੇ ਬਹੁਤ ਪੇਸ਼ੈਂਟ ਨੂੰ ਮਿਲੀ ਹੈ।
ਪਰ ਬਹੁਤ ਵਾਰ ਹੁੰਦਾ ਵੀ ਜਿਨ੍ਹਾਂ ਦੀ ਪੰਜੀਰੀ ਹੈ, ਕਹਿੰਦੇ ਜੀ ਸਾਡੇ ਕੋਲ ਤੇ ਇੰਨਾ ਟਾਈਮ ਹੀ ਨਹੀਂ ਹੈਗਾ, ਫਿਰ ਉਹਨਾਂ ਵਾਸਤੇ ਕੀ ਹੱਲ ਨੇ ਜੀ?
ਆ ਉਹਨਾਂ ਦਾ ਓਵਰਆਲ ਸੋਲੂਸ਼ਨ ਹੈ ਸਰ। ਆ ਹੋ ਗਿਆ ਜੀ ਸੁਭਾਗਿਆ ਮੈਡੀਸਨ, ਇਹਦੇ ਨਾਲ ਤਾਂ ਸੁਭਾਗਿਆ ਚਮਕ ਜਾਣਾ। ਇਹ ਹੋ ਗਿਆ you power, uterus ਨੂੰ ਪਾਵਰ, ਬੱਚੇਦਾਨੀ ਦੀ ਲਾਈਨਿੰਗ ਨੂੰ ਪਾਵਰ ਦੇਣ ਵਾਸਤੇ। ਫਿਰ ਜੇ ਕੋਈ ਦਿੱਕਤ ਆਂਦੀ ਹੈ ਸਰ, ਇਹ ਹੋ ਗਿਆ ਜੀ ਗਰਭ ਧਾਰਕ ਦੀਆਂ ਬਾਰਾਂ ਟੈਬਲੇਟ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਮੇਰੇ ਹੱਥ ਦੇ ਵਿੱਚ ਇਹ ਛੋਟਾ ਜਿਹਾ ਫਲ ਹੈ ਤੇ ਉਹ ਫਲ ਹੈ ਜੋ ਤੁਹਾਡੇ ਘਰ ਆਈਆਂ ਖੁਸ਼ੀਆਂ ਨੂੰ ਸਾਂਭ ਸਕਦਾ ਹੈ। ਕਈ ਵਾਰ ਹੁੰਦਾ ਹੈ ਕਿ ਖੁਸ਼ੀਆਂ ਸਾਡੇ ਬੂਹੇ ਤੇ ਦਸਤਕ ਦੇ ਕੇ ਵਾਪਸ ਚਲੀ ਜਾਂਦੀਆਂ ਨੇ, ਤੇ ਉਹ ਕਿਹੜੀਆਂ ਖੁਸ਼ੀਆਂ ਨੇ ਜਿਹੜੀਆਂ ਸਾਡੇ ਬੂਹੇ ਤੇ ਆਉਂਦੀਆਂ ਨੇ, ਦਰਵਾਜ਼ਾ ਖੜਖੜਾਉਂਦੀਆਂ ਨੇ, ਸਾਨੂੰ ਲੱਗਦਾ ਹੈ ਕਿ ਖੁਸ਼ੀਆਂ ਆ ਗਈਆਂ, ਪਰ ਆਉਂਦੀਆਂ ਆਉਂਦੀਆਂ ਉਹ ਸਾਡੇ ਕੋਲੋਂ ਕਈ ਸਾਲ ਹੋ ਗਏ ਰੁੱਸ ਕੇ ਨੇੜੇ ਦੀ ਲੰਘ ਜਾਂਦੀਆਂ ਨੇ। ਕੀ ਕੰਮ ਕਰੇਗਾ ਇਹ ਫਲ, ਕਿਹੜਾ ਫਲ ਹੈ, ਕਿਸ ਤਰ੍ਹਾਂ ਦਾ ਇਸਤੇਮਾਲ ਕਰਨਾ ਹੈ, ਸਾਰੇ ਚੀਜ਼ਾਂ ਸਾਡੇ ਨਾਲ ਅੱਜ ਡਿਸਕਸ ਕਰਨ ਵਾਲੇ ਨੇ ਹਰਮੀਤ ਜੀ, ਸੀਨੀਅਰ ਨਰਸਿੰਗ ਆਫੀਸਰ। ਉਹਨਾਂ ਨਾਲ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਮੈਮ ਇੱਕ ਵਾਰ ਫਿਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਧੰਨਵਾਦ ਸਰ ਤੁਹਾਡਾ ਵੀ, ਤਾਂ ਮੇਰੇ ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਪਿਆਰ ਦਿੰਦੇ ਸਰ ਮੇਰੀ ਵੀਡੀਓਜ਼ ਨੂੰ, ਇਕੱਲਾ ਪਿਆਰ ਹੀ ਨਹੀਂ ਦਿੰਦੇ, ਉਹ ਫੋਲੋ ਬਹੁਤ ਕਰਦੇ, ਜਿਸ ਦੀ ਮੈਨੂੰ ਬਹੁਤ ਵੱਡੀ ਖੁਸ਼ੀ ਹੈ।
ਅੱਛਾ ਮੈਮ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਫਲ ਹੈਗਾ ਤੇ ਇਹ ਜਿਹੜੇ ਤੁਹਾਡੇ ਬੂਹੇ ਦੇ ਉੱਤੇ ਖੁਸ਼ੀਆਂ ਆ ਕੇ ਮੁੜ ਜਾਂਦੀਆਂ ਨੇ, ਕਈ ਕਈ ਸਾਲ ਉਹ ਬੂਹਾ ਹੀ ਖੜਕਾਉਂਦੀਆਂ ਰਹਿੰਦੀਆਂ ਨੇ, ਅੰਦਰ ਨਹੀਂ ਐਂਟਰ ਕਰਦੀਆਂ। ਤੁਸੀਂ ਕਹਿ ਰਹੇ ਹੋ ਵੀ ਇਹ ਫਲ ਦਾ ਇਸਤੇਮਾਲ, ਇਸ ਫਲ ਦੇ ਵਰਤਣ ਦਾ ਢੰਗ, ਇਸ ਫਲ ਨੂੰ ਘਰ 'ਚ ਲਿਆ ਕੇ, ਇਸ ਫਲ ਨੂੰ ਵਰਤ ਕੇ, ਰਸੋਈ ਦਾ ਹਿੱਸਾ ਬਣਾ ਕੇ ਅਸੀਂ ਉਹ ਖੁਸ਼ੀਆਂ ਹੈਗੀਆਂ ਆਪਣੇ ਅੰਦਰ ਲਿਆ ਕੇ ਉਹਨਾਂ ਨੂੰ ਸੋਫੇ ਦੇ ਉੱਤੇ ਬਿਠਾ ਸਕਦੇ ਹਾਂ। ਕਿਵੇਂ? ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਕਿਹੜੀਆਂ ਖੁਸ਼ੀਆਂ ਸੀ ਤੁਸੀਂ ਕਹਿ ਰਹੇ ਸੀ, ਤੁਹਾਨੂੰ ਕੈਮਰੇ ਦੇ ਉੱਤੇ ਹੀ ਦੱਸਾਂਗੇ।
ਸਰ, ਬਹੁਤ ਅਫਸੋਸ ਦੀ ਗੱਲ ਹੈ ਕਿ ਜਿਹੜਾ ਤੁਸੀਂ ਆ ਫਲ ਫੜਿਆ ਨਾ ਸਰ, ਇੱਕ ਸੀਡ ਹੈ।
ਜੀ ਜੀ
ਦੇਖੋ, ਆਹ ਇੱਕ ਸੀਡ ਹੈ, ਇਹ ਹਰਿਆ ਭਰਿਆ ਸੀਡ ਤੇ ਇੱਕ ਸੁੱਕਾ, ਮਤਲਬ ਮੈਡੀਸਨਲ ਪਰਪਸ ਸੀਡ ਹੈ, ਜਿਹਦੀ ਅਸੀਂ ਅੱਜ ਗੱਲ ਕਰਨੀ ਹੈਗੀ ਹੈ, ਹਨਾ ਸਰ?
ਜੀ, ਠੀਕ ਹੈ ਜੀ।
ਤੇ ਕਹਿਣ ਦਾ ਭਾਵ ਹੈ ਅਸੀਂ ਅੱਜ ਕਿੱਥੇ ਹੈਗੇ ਆ ਸਰ? ਕੁਦਰਤ ਦੇ ਵਿੱਚ ਹੀ ਖੜੇ ਆ ਨਾ, ਕੁਦਰਤ ਦੇ ਵਿੱਚ ਹੀ ਖੜੇ ਆ।
ਹਾਂਜੀ ਹਾਂਜੀ, ਠੀਕ
ਤੇ ਹੁਣ ਇਹ ਸੀਡ ਤੇ ਆਹ ਸੀਡ ਨੂੰ ਉੱਗਣਾ ਕਿੱਥੇ ਆ? ਮਿੱਟੀ 'ਚ, ਸੋਇਲ ਦੇ ਵਿੱਚ।
ਜੀ, ਠੀਕ ਹੈ
ਤੇ ਇਹ ਕਿੱਥੇ ਉੱਗ ਸਕਦੀ ਹੈਗੀ ਹੈ? ਇਸ ਕੁਦਰਤ ਦੇ ਵਿੱਚ, ਹਨਾ, ਇਹ ਐਨਵਾਇਰਮੈਂਟ ਦੇ ਵਿੱਚ।
ਜੀ, ਜੀ ਜੀ,
ਕਹਿਣ ਦਾ ਭਾਵ ਸਾਰੀ ਖੇਡ ਅੱਜ ਬੱਚਾ ਲੈਣ ਦੀ ਸੀਡ, ਸੋਇਲ ਤੇ ਐਨਵਾਇਰਮੈਂਟ ਦੀ ਹੈ। ਤੇ ਜਿਹੜੀ ਹੁਣੇ ਤੁਸੀਂ ਗੱਲ ਕੀਤੀ ਨਾ ਸਰ, ਇੱਕ ਬਹੁਤ ਛੋਟਾ ਜਿਹਾ ਸ਼ਬਦ ਜਿਹੜੀ ਇੱਕ ਮਾਂ ਨੂੰ ਖੁਸ਼ੀ ਦੇ ਕੇ ਤੇ ਉਹਨੂੰ ਬਹੁਤ ਛੇਤੀ ਦੁੱਖ ਦੇ ਵਿੱਚ ਬਦਲ ਦਿੰਦਾ ਆ,
ਠੀਕ ਹੈ ਜੀ ਜੀ ਜੀ।
ਔਰ ਇਹ ਸੁਪਨਾ ਦਿਖਾ ਕੇ ਫਿਰ ਉਹਨੂੰ ਉਮਰ ਭਰ ਵਾਸਤੇ ਜਿਹੜਾ ਦਰਦ ਦੇ ਜਾਂਦਾ ਹੈ, ਇਹ ਇਹ ਲਫ਼ਜ਼ ਮੈਂ ਯੂਜ਼ ਕਰਨ ਨੂੰ ਵੀ ਜੀ ਨਹੀਂ ਕਰਦਾ, ਕਿਉਂਕਿ ਬੀਇੰਗ ਅ ਮਦਰ ਇੱਕ ਦਰਦ ਤੇ ਦੁੱਖ ਹੁੰਦਾ ਸਰ। ਇਹ ਮਿਸਕੈਰੇਜ ਦੀ ਗੱਲ ਅਸੀਂ ਅੱਜ ਕਰਨ ਵਾਲੇ ਹਾਂ।
ਅੱਛਾ, ਮਿਸਕੈਰੇਜ ਦੀ, ਮਿਸਕੈਰੇਜ ਬਿਲਕੁਲ ਇਹੀ ਹੁੰਦਾ ਹੈ, ਕਿਉਂਕਿ ਦੱਸੋ ਜਿਹੜਾ ਮਿਸਕੈਰੇਜ ਦਾ ਮਾਮਲਾ ਹੈਗਾ, ਸਾਡੇ ਘਰ ਦੇ ਉੱਤੇ, ਦਰ ਦੇ ਉੱਤੇ, ਬੂਹੇ ਦੇ ਉੱਤੇ ਖੁਸ਼ੀਆਂ ਆਉਂਦੀਆਂ ਨੇ, ਸਾਡਾ ਦਰਵਾਜ਼ਾ ਖੜਕਾਉਂਦੀਆਂ ਨੇ ਤੇ ਫਿਰ ਵਾਪਸ ਹੋ ਜਾਂਦੀਆਂ ਨੇ ਮਿਸਕੈਰੇਜ ਦੇ ਰੂਪ ਦੇ ਵਿੱਚ।
ਜੀ।
ਗੱਲਬਾਤ ਅਸੀਂ ਕਰਾਂਗੇ। ਦੇਖੋ ਤੁਸੀਂ, ਬਹੁਤ ਸਾਰੀਆਂ ਜੜੀ ਬੂਟੀਆਂ ਵੀ ਹੈਗੀਆਂ ਨੇ, ਖਾਸ ਕਰਕੇ ਕੁਦਰਤ ਦੀ ਗੋਦ ਦੇ ਵਿੱਚ ਬੈਠ ਕੇ ਅਸੀਂ ਇਹ ਵੀਡੀਓ ਹੈਗੀ ਹੈ ਬਣਾ ਰਹੇ ਹਾਂ। ਇਹ ਤਸਵੀਰਾਂ ਨੇ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਹਰਮੀਤ ਜੀ ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰਨ ਵਾਲੇ ਨੇ, ਤੁਹਾਨੂੰ ਦੇਣ ਵਾਲੇ ਨੇ, ਤੇ ਮੈਨੂੰ ਲੱਗਦਾ ਕਿ ਖੁਸ਼ੀਆਂ ਹੀ ਖੁਸ਼ੀਆਂ ਨਾਲ ਤੁਹਾਡਾ ਘਰ ਜਿਹੜਾ ਭਰ ਸਕਦਾ ਹੈ। ਅੱਛਾ ਮੈਮ, ਸਭ ਤੋਂ ਪਹਿਲਾ ਸਵਾਲ ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਖੁਸ਼ੀਆਂ ਆ ਕੇ ਮੁੜ ਜਾਂਦੀਆਂ ਨੇ, ਜਦੋਂ ਖੁਸ਼ੀਆਂ ਆ ਕੇ ਮੁੜਨ ਵਾਲੀਆਂ ਹੋਣ, ਕੀ ਉਹਨਾਂ ਨੂੰ ਰੋਕਿਆ ਜਾ ਸਕਦਾ? ਹੁਣ ਸਵਾਲ ਇਹ ਹੈ।
ਜੀ, ਖੁਸ਼ੀ ਮਿਲ ਗਈ। ਹੁਣ ਉਹਨਾਂ ਨੂੰ ਰੋਕਣ ਵਾਸਤੇ ਅਸੀਂ ਅੱਜ ਇਸ ਐਡੀ ਦੂਰ, ਇਹ ਮੈਡੀਸਨਲ ਪਾਰਕ ਹੈ ਇੱਕ ਤਰ੍ਹਾਂ ਦਾ, ਜਿੱਥੇ ਅਸੀਂ ਅੱਜ ਪਹੁੰਚੇ ਹੋਏ ਹੈਗੇ ਆ, ਤੇ ਉੱਥੋਂ ਹੀ ਇਹ ਸਾਰੀਆਂ ਮੈਡੀਸਿਨ ਕਲੈਕਟ ਕੀਤੀਆਂ ਤੇ ਕੁਝ ਕੁ ਅਸੀਂ ਡਰਾਈ ਕਰਕੇ ਪਹਿਲੇ ਰੱਖੀਆਂ ਹੋਈਆਂ, ਪਰ ਫਰੈਸ਼ ਦਿਖਾਣੀਆਂ ਵੀ ਬਹੁਤ ਜ਼ਰੂਰੀ ਸੀਗੀਆਂ। ਜਿਵੇਂ ਕਿ ਅਸੀਂ ਅੱਜ ਹੁਣੇ ਇੱਕ ਫਲ ਦਿਖਾਇਆ ਜਿਹਦੀ ਤੁਸੀਂ ਗੱਲ ਕੀਤੀ, ਗੁੱਲਰ ਫਲ, ਹਨਾ?
ਕਾਹਦਾ ਫਲ ਜੀ?
ਗੁੱਲਰ ਸਰ।
ਅੱਛਾ, ਇਹ ਗੁੱਲੜ ਦਾ ਫਲ ਹੈ।
ਜੀ, ਗੁੱਲਰ ਫਲ ਹੈ ਸਰ ਇਹ, ਠੀਕ ਹੈ।
ਠੀਕ ਹੈ, ਠੀਕ ਹੈ। ਕੀ ਕਰਦਾ ਜੀ ਇਹ?
ਸਰ, ਇਹਨੇ ਹੀ ਸੁਪਨਾ ਦਿਖਾਇਆ ਹੈ ਨਾ ਜਿਹੜਾ, ਜੇ ਕੁਦਰਤ ਨੇ ਸੁਪਨਾ ਦਿਖਾਇਆ ਹੈ, ਇਹ ਕੁਦਰਤ ਚ ਸਰ ਆਹ ਸੀਡ ਚੱਕ ਲਓ ਸਰ, ਗੁੱਲਰ, ਮਤਲਬ ਹੀ ਨਹੀਂ ਸਰ ਤੁਹਾਡਾ ਸੁਪਨਾ ਅਧੂਰਾ ਰਹਿ ਜੇ।
ਹਾਂਜੀ, ਆ ਵੀ ਆ ਵੀ ਇਹ ਵੀ ਇਹੀ ਹੈ ਜੀ?
ਸਰ ਇਹ ਦੇਖੋ, ਮੈਂ ਥੋੜਾ ਇਹਦਾ ਆਪਰੇਸ਼ਨ ਕਰਦੇ ਆ, ਥੋੜਾ ਖੋਲਦੇ ਆ ਸਰ, ਤਾਂ ਕਿ ਪੇਸ਼ੈਂਟ ਨੂੰ ਸਮਝ ਆ ਜਾਏ। ਇਹ ਗੁੱਲਰ ਦਾ ਫਲ ਸਰ, ਇਹਦੇ ਇਹ ਸਰ ਇਹ ਮੱਛਰਾਂ ਦੀ ਤਰ੍ਹਾਂ ਨਾ, ਜਿਵੇਂ ਆਪਾਂ ਥੋੜਾ ਸੁੱਕ ਜਾਂਦੇ ਹੈਗੇ, ਜਿਵੇਂ ਕਿ ਹੁਣ ਇਹ ਤਾਂ ਫਰੈਸ਼ ਹੋ ਗਿਆ ਸਰ।
ਇਹ ਅੰਜੀਰ ਵਰਗਾ ਹੈ ਜੀ ਇਹ। ਹਾਂਜੀ,
ਇੱਧਰ ਦੇਖੋ, ਹੁਣ ਮੈਂ ਫਰੈਸ਼ ਇੱਕ ਹੋਰ ਖੋਲ ਲੈਣੀ ਹੈਗੀ ਆ ਸਰ। ਇਹ ਇਹ ਦੇਖੋ, ਇਹ ਆਹ ਫਲ ਆਪਾਂ ਫਰੈਸ਼ ਖੋਲ ਲਿਆ। ਇਹ ਮੱਛਰਾਂ ਤਰ੍ਹਾਂ ਦੇਖੋ ਆਹ ਉੜਦੇ ਜਾਂਦੇ ਆ ਸਰ।
ਅੱਛਾ ਅੱਛਾ, ਹਾਂ, ਆ ਬੂਰ ਜਿਹਾ ਜੀ, ਬੂਰ ਜਿਹਾ ਜੀ ਇਹਦਾ।
ਇਹ ਆ ਦੇਖੋ ਹਨਾ, ਮੱਛਰਾਂ ਤਰ੍ਹਾਂ ਹਨਾ, ਆ ਆ ਬੂਰ ਜਿਹਾ ਸਰ।
ਹਾਂਜੀ,
ਹੁਣ ਇਹ ਡਰਾਈ ਦੇਖ ਲਓ ਸਰ, ਇਹ ਡਰਾਈ ਜਿਹੜਾ ਬੂਰ ਹੈ ਨਾ ਸਰ, ਇਹ ਬੂਰ ਕਈ ਵਾਰੀ ਵਾਰਮਸ ਮਤਲਬ ਕੀੜਿਆਂ ਤਰ੍ਹਾਂ ਨਾ ਇਹਦਾ ਮੋਰੀਆਂ ਕੱਢ ਦਿੰਦਾ। ਦੇਖੋ ਇਹਦੇ 'ਚ ਇਹਦੀ ਪਛਾਣ ਪੰਸਾਰੀ ਕੋਲ ਜਾ ਕੇ ਇਦਾਂ ਕਰਨੀ, ਵਿੱਚ ਮੋਰੀਆਂ ਜੇ ਦਿਖਣਗੀਆਂ ਸੁੱਕੇ ਦੇ ਵਿੱਚ।
ਠੀਕ ਹੈ।
ਹੁਣ ਜੇ ਸੁੱਕਾ ਹੀ ਯੂਜ਼ ਕਰਨਾ ਸਰ।
ਸੁੱਕਾ ਵੀ ਇਸਤੇਮਾਲ ਕਰ ਸਕਦੇ ਹਾਂ ਜੀ?
ਮੈਂ ਪੂਰਾ ਅੱਜ ਮੈਂ ਪੰਜੀਰੀ ਬਣਾ ਦੇਣੀ ਹੈ ਸਰ, ਮੇਰੇ ਪੇਸ਼ੈਂਟ ਵਾਸਤੇ ਪੰਜੀਰੀ ਤਿਆਰ ਕਰਨੀ ਹੈ ਸਰ।
ਅੱਛਾ, ਸੁੱਕਾ ਹੈ।
ਇੱਧਰ ਦੇਖੋ, ਆ ਸੁੱਕਿਆ ਦੇਖ ਲਿਆ ਸਰ ਗੁੱਲਰ, ਇੱਧਰ ਦੇਖੋ ਆ ਮੱਛਰਾਂ ਤਰ੍ਹਾਂ ਉੱਡ ਰਿਹਾ ਸਰ, ਉਹੀ ਜਿਹੜਾ ਆਪਾਂ ਹੁਣੇ ਹਰਾ ਭਰਾ ਦੇਖਿਆ ਸੀ।
ਜੀ ਜੀ, ਹਾਂਜੀ, ਹਾਂ,
ਇੱਧਰ ਦੇਖੋ ਸਰ, ਆ ਹੁਣ ਪੂਰਾ ਦਿਖਾ ਦਿਓ ਮੇਰੇ ਪੇਸ਼ੈਂਟ ਨੂੰ।
ਜੀ ਜੀ ਜੀ,
ਆ ਦੇਖੋ ਹੈ ਨਾ ਸਰ, ਇਹ ਮੱਛਰਾਂ ਤਰ੍ਹਾਂ ਇਹ ਹੈਗਾ ਜੀ ਗੁੱਲਰ ਫਲ, ਜਿਸ ਨੇ ਮਿਸਕੈਰੇਜ ਤੋਂ ਬਚਾਉਣਾ ਤੇ ਐਗ ਤੇ ਸਪਰਮ ਦੋਨਾਂ ਦਾ ਟ੍ਰੀਟਮੈਂਟ ਕਰ ਦੇਣਾ। ਹੁਣ ਅਸੀਂ ਇਸ ਫਲ ਦੀ ਵਰਤੋਂ ਕਰਕੇ ਪੰਜੀਰੀ ਬਣਾ ਲੈਣੀ ਹੈ ਸਰ। ਉਹ ਮੈਂ ਫਾਰਮੂਲੇਸ਼ਨ ਹੁਣੇ ਦੱਸ ਦਿੰਦੀ ਆਪਾਂ ਅਗਲੀ ਗੱਲ ਦੇ ਵਿੱਚ। ਤੇ ਇਹ ਉਹਨਾਂ ਨੇ ਪ੍ਰੈਗਨੈਂਸੀ ਤੋਂ ਪਹਿਲਾਂ ਸ਼ੁਰੂ ਕਰਨੀ ਆ। ਤੁਸੀਂ ਕਿਹਾ ਸੁਪਨਾ ਅਧੂਰਾ ਨਹੀਂ ਰਹਿਣਾ ਚਾਹੀਦਾ, ਤੁਸੀਂ ਗੱਲ ਕੀਤੀ,
ਹਾਂਜੀ ਹਾਂਜੀ। ਮੈਂ ਇਹ ਕਿਹਾ ਵੀ ਜਿਹੜੀਆਂ ਖੁਸ਼ੀਆਂ ਬੂਹੇ ਤੇ ਆ ਗਈਆਂ, ਉਹ ਖੁਸ਼ੀਆਂ ਸਾਡੇ ਘਰ 'ਚ ਵੀ ਆ ਜਾਣ।
ਹਾਂ, ਉਹ ਘਰ 'ਚ ਪੱਕੀਆਂ ਰਹਿ ਜਾਣ।
ਹਾਂਜੀ
ਕਹਿਣ ਦਾ ਭਾਵ ਇੱਕ ਛੋਟਾ ਜਿਹਾ ਜਿਹੜਾ ਬੀ ਹੈ ਨਾ, ਇਦਾਂ ਦਾ ਬੀ, ਇਹ ਹਰਿਆ ਭਰਿਆ ਹੋ ਕੇ ਸਾਡੀ ਗੋਦੀ ਦੇ ਵਿੱਚ ਬੈਠ ਜਾਏ।
ਹਾਂਜੀ, ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਅਸੀਂ ਇਹੀ ਚਾਹੁੰਦੇ ਹਾਂ, ਜਿਵੇਂ ਅਸੀਂ ਕੁਦਰਤ ਦੀ ਗੋਦੀ 'ਚ ਬੈਠੇ ਹੋਏ ਹਾਂ ਸਰ। ਇਹ ਅੱਠਵੇਂ ਮਹੀਨੇ ਤੱਕ ਇਹ ਪੰਜੀਰੀ ਉਹਨਾਂ ਨੇ ਲੈਣੀ ਹੈ, ਜਿਹੜੀ ਅਸੀਂ ਅਸੀਂ ਫਰਦਰ ਦੱਸਦੇ ਹੈਗੇ ਆ, ਅੱਠਵੇਂ ਮਹੀਨੇ ਤੱਕ ਸਰ।
ਅੱਠਵੇਂ ਮਹੀਨੇ ਤੱਕ।
ਫਿਰ ਕਿਉਂਕਿ ਨਾ ਤਾਂ ਫਸਟ ਟ੍ਰਾਈਮੈਸਟਰ, ਜ਼ਿਆਦਾਤਰ ਮਿਸਕੈਰੇਜ ਕਦੋਂ ਹੁੰਦੇ ਆ? ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਜ਼ਿਆਦਾਤਰ ਮਿਸਕੈਰੇਜ ਜਾਂ ਬੱਚੇ ਦੀ ਹਾਰਟ ਬੀਟ ਨਹੀਂ ਬਣਦੀ, ਬੱਚੇ ਦੇ ਅੰਗ ਨਹੀਂ ਬਣਦੇ, ਪ੍ਰੈਗਨੈਂਸੀ ਹੋ ਜਾਂਦੀ ਹੈਗੀ, ਉਹ ਅੱਗੇ ਸਰਵਾਈਵ ਨਹੀਂ ਕਰ ਪਾਉਂਦੀ ਪ੍ਰੈਗਨੈਂਸੀ। ਇਸ ਕਰਕੇ ਅਸੀਂ ਫਸਟ ਟ੍ਰਾਈਮੈਸਟਰ ਤੋਂ ਪਹਿਲਾਂ ਹੀ ਸ਼ੁਰੂ ਕਰ ਦੇਣੀ ਹੈ। ਅਸੀਂ ਇਹਨੂੰ ਅੱਠਵੇਂ ਮਹੀਨੇ ਤੱਕ ਲੈਂਦੇ ਰਹਿਣਾ ਹੈ।
ਕਿਉਂਕਿ ਸਰ ਤੁਸੀਂ ਸੁਣਿਆ ਹੋਣਾ ਵੀ ਆਈਵੀਐਫ ਟ੍ਰੀਟਮੈਂਟ ਵੀ ਜਦ ਲੈਂਦੇ ਆ ਤਾਂ ਕਹਿੰਦੇ ਨਾ ਕਿ ਅੱਠਵੇਂ ਮਹੀਨੇ ਤੱਕ ਵਧੀਆ ਚੱਲ ਗਿਆ ਸੀਗਾ ਜੀ, ਅੱਠਵੇਂ ਮਹੀਨੇ ਤੋਂ ਬਾਅਦ ਸਾਡਾ ਟਰਮੀਨੇਟ ਕਰਨਾ ਪਿਆ, ਹੈ ਨਾ ਜੀ।
ਹਾਂਜੀ, ਮਿਸਕੈਰੇਜ ਹੋ ਗਿਆ, ਮਿਸਕੈਰੇਜ ਹੋ ਗਿਆ,
ਸਰ ਮਿਸਕੈਰੇਜ ਤਾਂ ਉਹਨੂੰ ਕਿਉਂ ਕਵਾਂਗੇ, ਇਹਨੂੰ ਮਿਸਕੈਰੇਜ ਨਹੀਂ ਕਵਾਂਗੇ ਸਰ। ਇਹ ਤਾਂ ਜੀ ਆਈਵੀਐਫ ਨੇ ਤਾਂ ਸਾਨੂੰ ਬੱਚਾ ਇੱਕ ਰੈਡੀਮੇਡ ਦਿੱਤਾ ਸੀਗਾ, ਉਹ ਕੁਦਰਤ ਨਹੀਂ ਤੇ ਨਾ ਹੀ ਉਹ ਮਿਸਕੈਰੇਜਿਸ ਕਵਾਂਗੇ। ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਸੀਗਾ ਵੀ ਹਾਂ ਖਰਾਬ ਹੋ ਗਿਆ।
ਖਰਾਬ ਹੋ ਗਿਆ। ਓਕੇ।
ਹਾਂ, ਉਹਨੂੰ ਨਹੀਂ, ਉਹਨੂੰ ਆਪਾਂ ਮਿਸਕੈਰੇਜ ਉਹ ਤਾਂ ਕਵਾਂਗੇ ਖਰਾਬ ਹੋ ਗਿਆ। ਤੇ ਸਾਨੂੰ ਪਤਾ ਸੀਗਾ ਕਿਉਂਕਿ ਡਾਕਟਰ ਨੇ ਸਾਨੂੰ ਨੱਬੇ ਪਰਸੈਂਟ ਕਿਹਾ ਸੀਗਾ ਵੀ ਇਹਦੇ ਕੋਈ ਚਾਂਸ ਨਹੀਂ ਹੈਗੇ, ਟਰਾਈ ਕਰ ਸਕਦੇ।
ਪਰ ਮੈਡਮ ਉਸ ਵੇਲੇ ਉਸ ਵੇਲੇ ਦਿਲ ਤਾਂ ਬੜਾ ਦੁਖਦਾ ਜੀ ਜਦੋਂ ਸੱਤਵੇਂ ਮਹੀਨੇ, ਅੱਠਵੇਂ ਮਹੀਨੇ ਇਸ ਤਰ੍ਹਾਂ ਦੀ ਕੋਈ ਖਬਰ ਆਉਂਦੀ ਹੈ। ਬਹੁਤ ਵਾਰ ਹੁੰਦਾ ਕਿ ਜਿਹੜੀਆਂ ਔਰਤਾਂ ਨੇ, ਸਾਡੀਆਂ ਭੈਣਾਂ ਨੇ, ਉਹਨਾਂ ਦੇ ਜਿਹੜਾ ਬੱਚਾ ਹੈਗਾ ਉਹ ਮਤਲਬ ਡੈਡੀ ਪੈਦਾ ਹੋਣ ਲੱਗ ਜਾਂਦੇ ਨੇ, ਇੱਕ ਤੋਂ ਬਾਅਦ ਦੂਸਰੇ ਤੋਂ ਬਾਅਦ ਤੀਸਰਾ।
ਸਰ ਇਹ ਸਰੀਰ ਕਾ ਦੁੱਖ ਨਹੀਂ ਹੈ, ਦਿਲ ਕਾ ਦਰਦ ਹੈ ਸਰ,
ਸਹੀ ਗੱਲ ਹੈ ਜੀ।
ਸਮਝਦੇ ਹੋ? ਇਹ ਦਿਲ ਦਾ ਦਰਦ, ਦਿਲ ਕਿਹਦੇ ਅੰਦਰ ਬਣਨਾ? ਮਾਂ ਦੇ ਅੰਦਰ ਹੀ ਬਣਨਾ ਨਾ, ਮਾਂ ਦੇ ਸਰੀਰ ਚੋਂ ਹੀ ਬੱਚੇ। ਤੇ ਉਹ ਦਰਦ ਜਿਹੜਾ ਨਾ ਸਰ, ਉਹ ਮਾਂ ਹੀ ਸਮਝ ਸਕਦੀ ਹੈ। ਤੇ ਮੈਂ ਹੁਣੇ ਗੱਲ ਕੀਤੀ ਸੀ ਨਾ ਸਰ, ਸੀਡ, ਸੋਇਲ ਤੇ ਐਨਵਾਇਰਮੈਂਟ।
ਜੀ ਜੀ ਜੀ
ਜਦੋਂ ਮਿਸਕੈਰੇਜ ਹੋ ਜਾਂਦਾ ਹੈ, ਇਹਦੇ ਵਿੱਚ ਅਕਸਰ ਗਲਤੀ ਕਈ ਵਾਰੀ ਕਹਿ ਵੀ ਦਿੱਤੀ ਜਾਂਦੀ ਹੈਗੀ ਹੈ ਵੀ ਇਹ ਲੇਡੀ ਦੀ ਬੱਚਾ ਨਹੀਂ ਹੋ ਰਿਹਾ। ਇਸ ਦੇ ਵਿੱਚ ਗਲਤੀ ਨਹੀਂ ਹੁੰਦੀ ਕਿ ਉਸ ਲੇਡੀ ਦੀ, ਉਸ ਮਾਂ ਦੀ ਕੋਈ ਗਲਤੀ ਨਹੀਂ ਹੁੰਦੀ। ਗਲਤੀ ਕਿਹਦੀ ਹੁੰਦੀ ਹੈ? ਸੀਡ, ਸੋਇਲ ਜਾਂ ਐਨਵਾਇਰਮੈਂਟ ਦੀ। ਕਿਉਂਕਿ ਅਸੀਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀਗੀ ਆਹਾਰ, ਵਿਹਾਰ ਤੇ ਤਣਾਅ।
ਠੀਕ ਹੈ,
ਮੇਰੇ ਵੀਰ ਤੇ ਮੇਰੀਆਂ ਭੈਣਾਂ ਦੀਆਂ ਜਿਹੜੀਆਂ ਮਾਵਾਂ ਤੇ ਮਤਲਬ ਸੱਸਾਂ ਮਾਵਾਂ ਵਰਗੀਆਂ, ਉਹ ਇਹ ਸਮਝ ਲੈਣ ਕਿ ਉਹਨਾਂ ਨੂੰ ਸਟ੍ਰੈਸ ਤੋਂ ਰਿਲੀਫ ਐਨਵਾਇਰਮੈਂਟ ਦੇਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਆਈਵੀਐਫ ਤੇ ਬਹੁਤ ਪੈਸਾ ਲਾ ਰਹੇ ਹਾਂ, ਜਦਕਿ ਉਹ ਤਾਂ ਇਹ ਕਹਿੰਦੇ ਹੈਗੇ ਕਿ ਬਈ ਕੋਈ ਨਹੀਂ, ਬੱਚੇ ਤਾਂ ਦੁਨੀਆ ਹੀ ਜੰਮਦੀ ਆ, ਪਰ ਸਰ ਅੱਜ ਉਹ ਸਮਾਂ ਨਹੀਂ ਰਿਹਾਗਾ, ਅੱਜ ਸਾਨੂੰ ਇਹ ਚੀਜ਼ ਸੰਭਾਲਣੀ ਪਏਗੀ।
ਠੀਕ।
ਹੁਣ ਇਹਦੇ ਜੇ ਮੇਨ ਗੱਲ ਕਰੀਏ ਇਹਦੇ ਕਾਜ਼ਿਸ ਤੇ
ਨਹੀਂ, ਮੈਂ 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 ਕਾਗਜ਼ਸ ਦੇ ਵੀ ਤੁਸੀਂ ਦੱਸ ਦਿਓ ਮੈਮ, ਪਰ ਮੇਰੇ ਜ਼ਿਹਨ ਦੇ ਵਿੱਚ ਜਿਹੜਾ ਸਵਾਲ ਹੈ ਉਹ ਇਹ ਹੈ ਕਿ ਜਦੋਂ ਮਿਸਕੈਰੇਜ ਹੋਣ ਵਾਲਾ ਹੋਵੇ, ਸਵਾਲ ਇਹੀ ਹੈ, ਅਸੀਂ ਮਿਸਕੈਰੇਜ ਦੀ ਗੱਲ ਕਰ ਰਹੇ ਹਾਂ, ਹੋਣ ਵਾਲਾ ਹੋਵੇ ਕਿ ਉਸ ਨੂੰ ਬਚਾਇਆ ਜਾ ਸਕਦਾ ਜਾਂ ਹੋਣ ਤੋਂ ਪਹਿਲਾਂ ਜਿਹੜੇ ਅਸੀਂ ਕਹਿੰਦੇ ਸਿੰਪਟਮ ਨੇ ਉਹ ਕੀ ਹੋਣਗੇ, ਕਿ ਉਹ ਸਿੰਪਟਮਾਂ ਦੇ ਆਧਾਰ ਤੇ ਤੁਹਾਡੇ ਤੱਕ ਅਪਰੋਚ ਕਰਕੇ ਜਾਂ ਨੁਸਖੇ ਫਾਰਮੂਲੇ ਲੈ ਕੇ ਉਸ ਨੂੰ ਬਚਾਇਆ ਜਾ ਸਕਦਾ?
ਸਰ, ਜਦੋਂ ਪ੍ਰੈਗਨੈਂਸੀ ਕਨਸੀਵ ਹੁੰਦੀ ਹੈ, ਪੋਜ਼ਿਟਿਵ ਆ ਜਾਂਦਾ ਹੈ।
ਠੀਕ ਹੈ।
ਹੁਣ ਉਸ ਤੋਂ ਬਾਅਦ ਸਿੰਪਟਮ ਸਾਨੂੰ ਕੀ ਦਿਖਦਾ? ਜਦੋਂ ਕਿ ਮਿਸਕੈਰੇਜ ਦਾ ਸਾਨੂੰ ਸਭ ਤੋਂ ਵੱਡਾ ਸਿੰਪਟਮ ਦਿਖਦਾ ਕਿ ਹੌਲੀ ਹੌਲੀ ਬਲੀਡਿੰਗ ਜਾਂ ਸਪੋਟਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ, ਜਾਂ ਵੈਜਾਈਨਲ ਇਚਿੰਗ ਹੁੰਦੀ ਹੈ, ਵੈਜਾਈਨਲ ਪੇਨ ਹੁੰਦੀ ਹੈ, ਜਾਂ ਯੂਟਰਸ ਪ੍ਰੋਲੈਪਸ ਵਰਗਾ ਭਾਰਾ ਭਾਰਾ ਲੇਡੀ ਨੂੰ ਫੀਲ ਹੁੰਦਾ। ਔਰ ਉਸ ਟਾਈਮ ਅਸੀਂ ਬਚਾਉਣ ਵਾਸਤੇ ਕੀ ਕਰਨਾ ਸਰ? ਕੱਲੇ ਸੰਘਾੜੇ ਵੀ ਸਰ, ਸੰਘਾੜਿਆਂ ਦਾ ਆਟਾ ਵੀ ਕੰਮ ਕਰੂਗਾ ਸਰ।
ਅੱਛਾ, ਆਸੰਗਾ ਹਾਰਟ ਦੀ ਆਈਟਮ ਦਿਲ ਵਾਲੇ,
ਅਸੀਂ ਅੱਜ ਰੱਖਿਆ ਹੋਇਆ ਆ ਸੰਘਾੜੇ, ਹਾਂ ਇਹ ਹਾਰਟ ਕਹਿੰਦੇ, ਹੁਣੇ ਅਸੀਂ ਗੱਲ ਕੀਤੀ ਨਾ ਦਿਲ, ਦਿਲ ਰੱਖਣ ਵਾਸਤੇ ਸਾਨੂੰ ਆਹ ਦਿਲ ਦੀ ਲੋੜ ਹੈ ਸਰ।
ਕੀ ਬਾਤ।
ਜੀ ਜੀ ਜੀ।
ਠੀਕ ਹੈ।
ਇਹਦਾ ਇਸਤੇਮਾਲ ਕਿਵੇਂ ਕਰਾਂਗੇ ਜੀ ਅਸੀਂ?
ਸਰ, ਹੁਣ ਅਸੀਂ ਫਾਰਮੂਲੇਸ਼ਨ ਕਲੀਅਰ ਹੀ ਕਰ ਦਿੰਨੇ ਹੈਗੇ ਆ, ਜਿਵੇਂ ਤੁਸੀਂ ਕਿਹਾ ਵੀ ਬਚ ਜਾਏ ਚੀਜ਼ ਸਾਡੀ, ਹੈ ਨਾ?
ਠੀਕ ਹੈ। ਹਾਂਜੀ ਹਾਂਜੀ।
ਤੇ ਹੁਣ ਇਹਦਾ ਸਰ ਕੀ ਕਰਨਾ ਸੀ? ਦੇਖੋ, ਇਹ ਸੰਘਾੜਿਆਂ ਦਾ ਆਟਾ, ਅੱਧਾ ਕਿਲੋ ਉਹਨਾਂ ਨੇ ਸੰਘਾੜਿਆਂ ਦਾ ਆਟਾ ਲੈ ਲੈਣਾ ਸਰ, ਠੀਕ ਹੈ।
ਠੀਕ ਹੈ। ਠੀਕ ਹੈ।
ਆ ਹੋ ਗਏ ਸੰਘਾੜੇ, ਅੱਧਾ ਕਿਲੋ ਸੰਘਾੜਿਆਂ ਦਾ ਆਟਾ।
ਠੀਕ ਹੈ।
ਇਹਦੇ ਵਿੱਚ ਉਹਨਾਂ ਨੇ ਮਜੀਠ ਪਾਣੀ ਹੈ ਸਰ ਪੰਜਾਹ ਗ੍ਰਾਮ। ਇਹ ਮਜੀਠ ਹੋ ਗਈ ਪੰਜਾਹ ਗ੍ਰਾਮ, ਜੀ ਜੀ, ਹਨਾ, ਮਜੀਠ ਪੰਜਾਹ ਗ੍ਰਾਮ ਸਰ।
ਅੱਛਾ, ਠੀਕ ਹੈ ਜੀ। ਮਜਿਸਟਾ, ਜਿਹਨੂੰ ਅਸੀਂ ਮਜਿਸਟਾ ਕਹਿ ਦਿੰਦੇ ਹਾਂ। ਠੀਕ ਹੈ।
ਇਹ ਹੋ ਗਿਆ ਜੀ ਨਾਕੇਸਰ, ਪੰਜਾਹ ਗ੍ਰਾਮ ਨਾਕੇਸਰ।
ਠੀਕ ਹੈ।
ਫਿਰ ਅਸੀਂ ਲੈਣੇ ਆ ਸਰ ਅਨਾਰ ਦੇ ਛਿੱਲ, ਅਨਾਰ ਛਾਲ, ਹਨਾ, ਸੁੱਕਿਆ ਹੋਇਆ, ਠੀਕ ਹੈ ਜੀ।
ਠੀਕ ਹੈ, ਛਿਲਕਾ ਆ ਗਿਆ ਅਨਾਰ ਦਾ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਸਰ ਆ ਗਏ ਜੀ ਆਹ ਕਮਲ ਦੇ ਫੁੱਲ, ਬੜੇ ਪਿਆਰੇ ਜੀ, ਹਨਾ, ਕਮਲ ਦੇ ਫੁੱਲ, ਠੀਕ ਹੈ।
ਠੀਕ ਹੈ।
ਔਰ then ਅਸੀਂ ਲਿਆ ਸਰ ਆਹ ਬਲਾਂ ਦੇ ਬੀਜ, ਕੰਗੀ ਦੇ ਬੀਜ, ਕੰਗੀ ਸੀਡਸ, ਹਨਾ।
ਠੀਕ ਹੈ ਜੀ।
ਕੰਗੀ ਸੀਡਸ ਦਾ ਅੱਜ ਤੋਂ ਅੱਠ ਕੁ ਮਹੀਨੇ ਪਹਿਲੇ ਸਾਡੀ ਵੀਡੀਓ ਦੇਖ ਕੇ ਸਾਡੇ ਭਰਾਵਾਂ ਨੇ ਤੇ ਭੈਣਾਂ ਨੇ ਬਹੁਤ ਫਾਇਦਾ ਲਿਆ ਸਰ।
ਬਹੁਤ ਫਾਇਦਾ ਲਿਆ, ਬਿਲਕੁਲ ਠੀਕ ਗੱਲ ਹੈ।
ਕੰਗੀ ਸੀਡ, ਕੰਗੀ ਸੀਡ ਜਿਹੜਾ ਹੈ ਨਾ ਸਰ, ਇਹ ਓਵਰਆਲ ਸਾਰੀ ਬਿਮਾਰੀਆਂ ਦਾ ਹੱਲ ਹੈ, ਸਾਰੀਆਂ ਬਿਮਾਰੀਆਂ ਦਾ ਹੱਲ।
ਠੀਕ ਹੈ। ਠੀਕ ਹੈ।
ਤੇ ਇਹ ਹੋ ਗਏ ਬਲਾਂ ਦੇ ਬੀਜ। ਹੁਣ ਇਹ ਸਾਰਾ ਲੈ ਕੇ ਇਹਦੇ ਵਿੱਚ ਕੱਲਾ ਸੰਘਾੜਿਆਂ ਦਾ ਆਟਾ ਉਹਨਾਂ ਨੇ ਅੱਧਾ ਕਿਲੋ ਪਾਇਆ, ਬਾਕੀ ਇਹ ਸਾਰੀਆਂ ਸੱਤੋਂ ਚੀਜ਼ਾਂ ਉਹਨਾਂ ਨੇ ਲੈਣੀਆਂ ਪੰਜਾਹ ਪੰਜਾਹ ਗ੍ਰਾਮ, ਹਾਂ, ਬਰਾਬਰ ਹਿੱਸੇ 'ਚ ਲੈ ਕੇ ਸਰ, ਤੇ ਇਹਨਾਂ ਦੀ ਇੱਕ ਪੰਜੀਰੀ ਬਣਾ ਲੈਣੀ ਹੈ, ਕਿਉਂਕਿ ਪਹਿਲਾਂ ਉਹਨਾਂ ਨੇ ਘਿਓ ਦੇ ਵਿੱਚ ਘਿਓ ਵਿੱਚ ਪਹਿਲਾਂ ਉਹਨਾਂ ਨੇ ਸੰਘਾੜਿਆਂ ਦਾ ਆਟਾ ਜਿਹੜਾ ਉਹ ਚੰਗੀ ਤਰ੍ਹਾਂ ਜਿਵੇਂ ਪੰਜੀਰੀ ਬਣਾਉਂਦੇ ਆ, ਉਹਨਾਂ ਨੇ ਫਰਾਈ ਕਰ ਲੈਣਾ, ਭੁੰਨ ਲੈਣਾ ਹਲਵੇ ਦੀ ਤਰ੍ਹਾਂ, ਠੀਕ ਹੈ।
ਠੀਕ ਹੈ। ਬਰਾਬਰ ਹਿੱਸੇ 'ਚ ਲੈ ਲਿਆ ਸਾਰੀਆਂ, ਪੰਜਾਹ ਪੰਜਾਹ ਗ੍ਰਾਮ। ਠੀਕ ਹੈ। ਮਤਲਬ ਭੁੰਨ ਭੁੰਨਣਾ ਫਿਰ ਇਹਨੂੰ। ਹੂੰ ਹੂੰ।
ਉਹਨੂੰ ਭੁੰਨ ਕੇ ਸਰ ਫਿਰ ਇਹਨਾਂ ਦਾ ਪਾਊਡਰ ਬਣਾ ਕੇ ਇਹਨਾਂ ਨੂੰ ਵੱਖਰਾ ਸੇਕ ਲਵਾਉਣਾ ਉਹਨਾਂ ਨੇ, ਇਸ ਪੰਜੀਰੀ ਤੋਂ ਵੱਖਰਾ ਸੇਕ, ਹਾਂ, ਘਿਓ ਦੇ ਵਿੱਚ ਥੋੜਾ ਜਿਹਾ ਘਿਓ ਪਾ ਕੇ ਉਹਦੇ ਵਿੱਚ ਫਿਰ ਇਹਨਾਂ ਨੇ ਇਹ ਸੱਤੋਂ ਚੀਜ਼ਾਂ ਦੇ ਪਾਊਡਰ ਨੂੰ ਭੁੰਨਣਾ ਸਰ।
ਅੱਛਾ, ਇਲਾਵਾ। ਠੀਕ ਹੈ ਜੀ।
ਇਹ ਮੁੜ ਕੇ ਉਹਨਾਂ ਨੇ ਇਹਦੇ 'ਚ ਮਿਕਸ ਕਰ ਦੇਣਾ ਤੇ ਸਵਾਦ ਅਨੁਸਾਰ ਉਹ ਗੁੜ ਵੀ ਪਾ ਸਕਦੇ ਹੈਗੇ ਆ ਤੇ ਚੀਨੀ ਵੀ ਪਾ ਸਕਦੇ ਆ। ਤੇ ਹੋਰ ਸਭ ਤੋਂ ਵੱਡੀ ਸੁਣਨ ਦੀ ਗੱਲ, ਚਾਰ ਮਗਜ਼ ਉਹਨਾਂ ਨੇ ਜ਼ਰੂਰ ਲੈਣੇ ਹੈਗੇ ਆ, ਚਾਰੋਂ ਮਗਜ਼ ਉਹਨਾਂ ਨੇ ਜ਼ਰੂਰ, ਪਰ ਕੱਚੀ ਚੀਜ਼ ਉਹਨਾਂ ਨੇ, ਗਰਮ ਚੀਜ਼ ਕੋਈ ਨਹੀਂ ਲੈਣੀ।
ਠੀਕ ਹੈ, ਚਾਰੋਂ ਮਗਜ਼। ਠੀਕ ਹੈ।
ਗਰਮ ਮਤਲਬ ਜੇ ਉਹ ਕਹਿਣ ਵੀ ਬਦਾਮ ਪਾ ਲਏ ਅਸੀਂ ਜੀ, ਅਸੀਂ ਆਹ ਅੰਜੀਰ ਪਾ ਲਈ, ਅਸੀਂ ਕਿਸ਼ਮਿਸ਼ ਪਾ ਲਈ, ਇਹ ਚੀਜ਼ਾਂ ਗਰਮ ਤਸੀਰ ਵਾਲੀਆਂ ਉਹਨਾਂ ਨੇ ਨਹੀਂ ਪਾਣੀਆਂ।
ਜਿਵੇਂ ਕਿ
ਮੈਂ ਸਿਰਫ ਚਾਰ ਮਗਜ਼ ਦੱਸੇ ਆ ਅੱਜ ਦੇ।
ਮੈਡਮ ਰੱਖਿਆ ਤਾਂ ਤੁਸੀਂ ਯਾਰ ਨਿੰਬੂ ਵੀ ਹੈ ਜੀ ਵਿੱਚ, ਨਿੰਬੂ ਹੈ ਜੀ?
ਸਰ ਇਹ ਨਿੰਬੂ ਨਹੀਂ ਸਰ, ਇਹ ਵੱਡਾ ਹੀ ਗੁੱਲਰ ਸੀਗਾ ਇੱਕ ਤਰ੍ਹਾਂ ਦਾ, ਉਹ ਸਾਈਜ਼ ਦਾ ਵੱਡਾ ਸੀਗਾ ਸਰ, ਇਸ ਕਰਕੇ ਅਸੀਂ ਇਦਾਂ ਦੇ ਵੀ ਨਹੀਂ ਯੂਜ਼ ਕਰਨੇ, ਜ਼ਿਆਦਾ ਮੈਚਿਓਰ ਹੋ ਜਾਂਦੇ ਆ।
ਅੱਛਾ ਅੱਛਾ ਅੱਛਾ। ਠੀਕ ਹੈ। ਠੀਕ ਹੈ।
ਅਸੀਂ ਗੁੱਲਰ ਜਿਹੜੇ ਲੈਣੇ ਬਸ ਇਸੇ ਸਾਈਜ਼ ਦੇ ਵਿੱਚ, ਹਾਂ, ਨਾਰਮਲ ਸਾਈਜ਼ 'ਚ ਹੀ ਲੈਣੇ ਹੈਗੇ ਸਰ, ਠੀਕ ਹੈ ਜੀ।
ਆਮ ਨਾਰਮਲ। ਠੀਕ ਹੈ ਜੀ। ਜੀ ਅੱਛਾ ਮੈਮ, ਤੁਹਾਡੇ ਕੋਲ ਅਸੀਂ ਸਮਝਾਂਗੇ ਵੀ ਜਿਹੜਾ ਇਹ ਜਿਹੜਾ ਇਹ ਪੰਜੀਰੀ ਹੈਗੀ ਹੈ ਤੁਹਾਡੀ, ਕਿਸ ਵੇਲੇ ਵੀਰ ਖਾਣ, ਕਿਸ ਵੇਲੇ ਸਾਡੀਆਂ ਭੈਣਾਂ ਖਾਣ। ਪਰ ਬਹੁਤ ਵਾਰ ਹੁੰਦਾ ਵੀ ਜਿਨ੍ਹਾਂ ਦੀ ਪੰਜੀਰੀ ਹੈ, ਕਹਿੰਦੇ ਜੀ ਸਾਡੇ ਕੋਲ ਤੇ ਇੰਨਾ ਟਾਈਮ ਹੀ ਨਹੀਂ ਹੈਗਾ, ਜੇ ਟਾਈਮ ਹੁੰਦਾ ਤੇ ਅਸੀਂ ਜਵਾਕ ਹੀ ਜੰਮ ਲੈਂਦੇ। ਸਿੱਧੀ ਜਿਹੀ ਗੱਲ ਤਾਂ ਇਹ ਹੈਗੀ ਹੈ। ਫਿਰ ਉਹਨਾਂ ਵਾਸਤੇ ਕੀ ਹੱਲ ਨੇ ਜੀ?
ਸਰ, ਉਹਨਾਂ ਲਈ ਮੇਰੇ ਬਹੁਤ ਪੇਸ਼ੈਂਟ ਸਰ, ਮੈਂ ਤਾਂ ਮੈਨੂੰ ਕਹਿੰਦੇ ਆ ਬਹੁਤ ਖੁਸ਼ੀ ਹੁੰਦੀ ਹੈ ਸਰ। ਸਤਾਰਾਂ ਸਾਲ ਸਰ ਥੋੜੇ ਨਹੀਂ ਹੁੰਦੇ, ਸਤਾਰਾਂ ਸਾਲ, ਅੱਠ ਸਾਲ, ਨੌਂ ਸਾਲ ਥੋੜੇ ਨਹੀਂ ਹੁੰਦੇ ਸਰ। ਆ ਉਹਨਾਂ ਦਾ ਓਵਰਆਲ ਸੋਲੂਸ਼ਨ ਹੈ ਸਰ।
ਠੀਕ ਹੈ, ਕੀ ਹੈ ਜੀ?
ਆ ਹੋ ਗਿਆ ਜੀ ਸੁਭਾਗਿਆ ਮੈਡੀਸਨ, ਇਹਦੇ ਨਾਲ ਤਾਂ ਸੁਭਾਗਿਆ ਚਮਕ ਜਾਣਾ। ਇਹ ਹੋ ਗਿਆ you power, uterus ਨੂੰ ਪਾਵਰ, ਬੱਚੇਦਾਨੀ ਦੀ ਲਾਈਨਿੰਗ ਨੂੰ ਪਾਵਰ ਦੇਣ ਵਾਸਤੇ। ਫਿਰ ਜੇ ਕੋਈ ਦਿੱਕਤ ਆਂਦੀ ਹੈ ਸਰ, ਇਹ ਹੋ ਗਿਆ ਜੀ ਗਰਭ ਧਾਰਕ ਦੀਆਂ ਬਾਰਾਂ ਟੈਬਲੇਟ, ਜਿਨ੍ਹਾਂ ਦੀ ਅਸੀਂ ਪਹਿਲਾਂ ਵੀ ਖੇਡ ਦੱਸੀ। ਇਹ ਬਾਰਾਂ ਗੋਲੀਆਂ ਮੇਰੇ ਬੜੇ ਪੇਸ਼ੈਂਟ, ਮੈਂ ਜ਼ਿਆਦਾ ਨਾ ਕਵਾਂ, ਜਦੋਂ ਆਪਾਂ ਇਹਦੀ ਪਹਿਲੀ ਵੀਡੀਓ ਪਾਈ ਸੀ ਨਾ ਸਰ, ਘੱਟੋ ਘੱਟ ਚਾਲੀ ਤੋਂ ਉੱਪਰ ਪ੍ਰੈਗਨੈਂਸੀਆਂ ਹੋਈਆਂ ਸੀਗੀਆਂ। ਮੈਂ ਕੋਈ ਹਜ਼ਾਰ ਨਹੀਂ ਕਹਿੰਦੀ, ਮੈਂ ਕੋਈ ਪੰਜ ਸੌ ਨਹੀਂ ਕਹਿੰਦੀ, ਐਕੂਰੇਟ ਚਾਲੀ ਕਾਲਸ ਮੈਨੂੰ ਆਈਆਂ ਹੀ ਸੀ ਸਰ। ਚਾਲੀ ਹੋ ਸਕਦਾ ਅਠੱਤੀ ਹੋਣ, ਹੋ ਸਕਦਾ ਇਕਤਾਲੀ ਹੋਣ, ਥੋੜੀਆਂ ਨਹੀਂ ਸਰ।
ਜੀ ਜੀ।
ਇੱਕ
ਅੱਛਾ, ਤਾਂ ਤੁਸੀਂ ਦੱਸ ਰਹੇ ਸੀ ਕਿ ਇੱਕ ਕਹਾਣੀ ਪਰਿਵਾਰ ਦੀ ਪਾਤੜਾਂ ਵਾਲੇ ਦੀ, ਤੁਸੀਂ ਕਹਿ ਰਹੇ ਸੀ ਵੀ ਤੁਹਾਨੂੰ ਮਿਲਾਵਾਂਗੇ ਅਸੀਂ ਉਹਨਾਂ ਨਾਲ, ਬੜਾ ਵਧੀਆ ਪਰਿਵਾਰ ਹੈਗਾ। ਕਿੰਨੇ ਸਾਲ ਬਾਅਦ ਘਰ ਖੁਸ਼ਖਬਰੀ ਆਈ ਹੈ ਉਹਨਾਂ ਦੇ?
ਸਰ, ਜਿਹੜਾ ਪਾਤੜਾਂ ਵਾਲਾ ਪਰਿਵਾਰ ਸਰ, ਉਹਨਾਂ ਨੂੰ ਨਾ ਸਾਢੇ ਨੌ ਸਾਲ ਬਾਅਦ, ਕਿਉਂਕਿ ਉਹਨਾਂ ਨੇ ਆਪਾਂ ਨੂੰ ਕਾਲ ਕੀਤੀ ਹੋਈ ਸੀਗੀ ਕਿ ਫਰੂਕੀ ਸਰ ਨੂੰ ਵੀ ਅਸੀਂ ਕੰਗ੍ਰੈਚੁਲੇਸ਼ਨਸ, ਉਹਨਾਂ ਤੋਂ ਉਹਨਾਂ ਨਾਲ ਵੀ ਗੱਲਬਾਤ ਕਰਨਾ ਚਾਹੁੰਦੇ ਆ, ਕਿਉਂਕਿ ਤੁਹਾਡੀ ਵੀਡੀਓ ਸਰ ਇੱਕ ਜਰੀਆ ਹੈ, ਹਨਾ, ਤੇ ਉਹ ਬਹੁਤ ਚਾਹੁੰਦੇ ਸਾਡੇ ਨਾਲ ਗੱਲਬਾਤ ਕਰਨਾ।
ਜੀ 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 ਮੈਂ ਇਸੇ ਕਰਕੇ ਤੁਹਾਨੂੰ ਪੁੱਛਿਆ ਜੀ। ਜੀ ਜੀ
ਤੇ ਜਦੋਂ ਉਹਨਾਂ ਨੇ ਉਹਨਾਂ ਨੇ ਮੈਨੂੰ ਦੱਸਿਆ ਵੀ ਉਹਨਾਂ ਦੀ ਬਿਟੀਆ ਅੱਜ ਵੀਹ ਕੁ ਦਿਨ ਦੀ ਹੈ ਸਰ, ਉਹਨਾਂ ਦੇ ਕੋਲ ਦਸ ਸਾਲ ਬਾਅਦ ਗੁੜੀਆ ਹੋਈ ਹੈ ਸਰ। ਸਾਡਾ ਆਪ ਦਾ ਦਿਲ ਡਰਦਾ ਵੀ ਸਵਾ ਮਹੀਨਿਆਂ ਤਾਂ ਅਸੀਂ ਉਸ ਬੱਚੀ, ਰੱਬ ਦਾ ਰੂਪ, ਜੋ ਬਹੁਤ ਔਖੀ ਦਸਾਂ ਸਾਲਾਂ ਬਾਅਦ ਉਹ ਮਾਂ ਦੀ ਗੋਦੀ 'ਚ, ਆਪਾਂ ਸਵਾ ਮਹੀਨਾ ਡਿਸਟਰਬ ਨਹੀਂ ਕਰਨਾ ਸਰ। ਉਸ ਤੋਂ ਬਾਅਦ ਆਪਾਂ ਉਹਨਾਂ ਦੇ ਨਾਲ ਜ਼ਰੂਰ ਤੁਹਾਨੂੰ ਮਿਲਵਾਵਾਂਗੇ।
ਜੀ ਜੀ ਕੋਸ਼ਿਸ਼ ਕਰ ਲਾਂਗੇ ਆਪਾਂ।
ਜੀ ਜੀ ਕੋਸ਼ਿਸ਼ ਕਰ ਲਾਂਗੇ। ਪਰ ਸਰ ਇੱਕ ਗੱਲ ਹੋਰ ਵੀ ਹੈ, ਦੇਖੋ ਅੱਜ ਦੇ ਟਾਈਮ ਤੇ ਬੱਚਾ ਲੈਣਾ ਬਹੁਤ ਔਖਾ ਆ, ਔਖਾ ਆ।
ਠੀਕ ਹੈ,
ਮੈਂ ਇੱਕ ਗੁਜ਼ਾਰਿਸ਼ ਤੇ ਇੱਕ ਇੱਕ ਸੁਨੇਹਾ ਮੇਰੇ ਪੇਸ਼ੈਂਟ ਨੂੰ ਜੋ ਲਾਈਵ ਦੇਖ ਰਹੇ ਆ ਸਰ, ਜਿਹਦਾ ਬੱਚਾ ਹੋਇਆ ਨਾ, ਅਸੀਂ ਨਹੀਂ ਚਾਹੁੰਦੇ ਕਿ ਉਹ ਉਹ ਬੜੀ ਪਿਆਰੀ ਜਿਹੀ ਗਿਫਟ ਅਸੀਂ ਲਾਈਵ ਦੁਨੀਆ ਸਾਹਮਣੇ, ਕਿਉਂਕਿ ਤੁਹਾਨੂੰ ਪਤਾ ਹੈ ਨਜ਼ਰਾਂ ਓਹਲੇ ਹੈ ਨਾ, ਇਹ ਚੀਜ਼ਾਂ ਚਾਹੀਦੀਆਂ ਹੀ ਆ ਸਰ।
ਠੀਕ ਹੈ, ਬਿਲਕੁਲ ਠੀਕ ਹੈ।
ਸਾਡੇ ਪੇਸ਼ੈਂਟ ਅਸੀਂ ਨਹੀਂ ਮੀਡੀਆ ਸਾਹਮਣੇ ਲੈ ਕੇ ਆਉਂਦੇ ਗੇ ਸਰ, ਇਸ ਕਰਕੇ ਹਾਂ ਬਾਈ ਤੁਹਾਡੇ ਨਾਲ ਜ਼ਰੂਰ ਮਿਲਵਾ ਦਾਂਗੇ, ਕਿਉਂਕਿ ਤੁਹਾਡੀ ਵੀਡੀਓ ਥਰੂ ਜਿਹਨੂੰ ਫਾਇਦਾ ਹੋ ਰਿਹਾ, ਆਪਾਂ ਚਾਹੁੰਦੇ ਆ ਕਿ
ਪਰ ਪਰ ਮੈਂ ਮਾਫ ਕਰਨਾ, ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ। ਮੈਂ ਤਾਂ ਇਸ ਵੀਡੀਓ ਜ਼ਰੀਏ ਇਹ ਵੀ ਸੁਨੇਹਾ ਦਵਾਂਗਾ ਕਿ ਤੁਸੀਂ ਜਿਸ ਤਰੀਕੇ ਨਾਲ ਬਹੁਤ ਸਾਰੇ ਸਾਡੀਆਂ ਭੈਣਾਂ ਹੋਣਗੀਆਂ ਜਿਨ੍ਹਾਂ ਨੇ ਵੀਡੀਓ ਦੇਖ ਕੇ, ਜਿਨ੍ਹਾਂ ਨੂੰ ਪਰਮਾਤਮਾ ਨੇ ਬੱਚੇ ਦੀ ਦਾਤ ਬਖਸ਼ ਦਿੱਤੀ ਹੋਣੀ ਹੈ ਜਾਂ ਕਈਆਂ ਦਾ ਪ੍ਰੋਸੈਸ ਚੱਲ ਰਿਹਾ ਹੋਣਾ, ਮੈਂ ਸਭ ਨੂੰ ਇਹ ਬੇਨਤੀ ਕਰਦਾ ਕਿ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਤੇ ਤੁਹਾਡਾ ਅਸੀਂ ਕਹਿ ਲਈਏ ਕਿ ਕਾਇਆ ਕਲਪ ਹੋਈ ਹੈ ਜ਼ਿੰਦਗੀ ਦੇ ਵਿੱਚ, ਜਿਹੜੀਆਂ ਖੁਸ਼ੀਆਂ ਨੇ ਉਹ ਤੁਹਾਡੇ ਦਰਵਾਜ਼ੇ ਤੇ ਖੜਖੜਾ ਕੇ ਨਹੀਂ ਗਈਆਂ, ਕੁੰਡਾ ਨਹੀਂ ਖੜਕਾ ਕੇ ਗਈਆਂ, ਸਗੋਂ ਤੁਹਾਡੇ ਘਰ 'ਚ ਐਂਟਰ ਕਰ ਗਈਆਂ, ਇਸ ਵੇਲੇ ਤੁਹਾਡੀ ਗੋਦੀ 'ਚ ਨੇ। ਮੈਂ ਤਾਂ ਇਹੀ ਚਾਹਾਂਗਾ ਮੈਮ ਉਹ ਲੋਕ ਵੀ ਸਾਡੇ ਨਾਲ ਸੰਪਰਕ ਕਰਨ, ਸਾਡੇ ਤੱਕ ਅਪਰੋਚ ਕਰਨ, ਤਾਂ ਕਿ ਜਿਸ ਤਰੀਕੇ ਨਾਲ ਉਹਨਾਂ ਦਾ ਪ੍ਰੋਸੈਸ ਰਿਹਾ, ਉਹਨਾਂ ਦੀ ਕਹਾਣੀ ਦੇ ਜ਼ਰੀਏ ਜੇਕਰ ਅਸੀਂ ਇੱਕ ਪਰਿਵਾਰ ਨੂੰ ਹੋਰ ਖੁਸ਼ੀ ਦੇਤੀ, ਤੁਹਾਡਾ ਤੇ ਮੇਰੀ ਜ਼ਿੰਦਗੀ ਔਰ ਇਹ ਵੀਡੀਓ ਬਣਾਉਣ ਦਾ ਜਿਹੜਾ ਅਸੀਂ ਕਹਿ ਲਈਏ ਕਿ ਕੰਮ ਹੈਗਾ ਉਹ ਸਾਡਾ ਸਫਲ ਹੋ ਸਕਦਾ। ਮੈਂ ਤਾਂ ਇਹ ਵੀ ਸੁਨੇਹਾ ਦੇਵਾਂਗਾ ਸਾਰਿਆਂ ਨੂੰ, ਜਿਹੜੀ ਆਪਣੀ ਮਰਜ਼ੀ ਨਾਲ ਸਾਡੇ ਤੱਕ ਆਉਣਾ ਚਾਹੁੰਦੇ ਨੇ ਉਹ ਆ ਸਕਦੇ ਨੇ, ਅਸੀਂ ਉਹਨਾਂ ਦੀ ਸਟੋਰੀਆਂ ਜ਼ਰੂਰ ਦੱਸਾਂਗੇ।
ਸਰ ਤੁਸੀਂ ਕਹਿੰਦੇ ਇੱਕ ਜੇ ਜੇ ਉਹ ਸਾਡੇ ਕੈਮਰੇ ਸਾਹਮਣੇ ਆ ਜਾਣ ਨਾ, ਇੱਕ ਨਹੀਂ ਸਰ, ਮੈਨੂੰ ਲੱਗਦਾ ਆ ਵੀ ਇਹ ਲੱਖੋਂ ਸਰ, ਲੱਖੋਂ, ਹਜ਼ਾਰੋਂ ਲੱਖੋਂ ਦੁਨੀਆ ਇਸ ਟਾਈਮ ਤੇ ਪਰੇਸ਼ਾਨ ਹੈ, ਉਹਨਾਂ ਦੇ ਵੀਡੀਓ ਸਾਹਮਣੇ ਆ ਕੇ ਤੇ ਉਹ ਲਾਈਵ ਪਤਾ ਲੱਗ ਜਾਂਦਾ ਸਰ, ਹਨਾ।
ਸੈਂਕੜੇ ਹੈਗੇ ਨੇ। ਹਾਂਜੀ।
ਇਹ ਫਾਇਦਾ ਹੋ ਜਾਂਦਾ। ਹੁਣ ਜਿਹੜੀ ਇਹ ਪੰਜੀਰੀ ਦੀ ਅਸੀਂ ਗੱਲ ਕਰ ਰਹੇ ਸੀਗੇ, ਇਹ ਪੰਜੀਰੀ ਕੱਲੀਆਂ ਭੈਣਾਂ ਨੇ ਨਹੀਂ ਲਈ ਲੈਣੀ ਗੀ, ਇਹ ਭਰਾਵਾਂ ਨੇ ਵੀ, ਮਤਲਬ ਇਹ ਬਣਾ ਲੈਣ ਤੇ ਇਹ ਵੀਰਾਂ ਨੇ ਵੀ ਲੈਣੀ ਹੈ ਜਿਨ੍ਹਾਂ ਦੇ ਸ਼ੁਕਰਾਣੂ ਘੱਟ ਹੈ ਜਾਂ ਇਨਫੈਕਸ਼ਨ ਜ਼ਿਆਦਾ ਰਹਿੰਦੀ ਹੈਗੀ ਹੈ, ਪਸ ਸੈਲਸ ਜਿਹਦੇ ਜ਼ਿਆਦਾ ਇਨਕਰੀਜ਼ ਹੋਏ ਰਹਿੰਦੇ ਹੈਗੇ ਆ, ਜਾਂ ਮੋਟਿਲਿਟੀ ਘੱਟ ਹੈ, ਜਾਂ ਸਪਰਮ ਦੀ ਮੋਰਫੋਲੋਜੀ ਵਧੀਆ ਨਹੀਂ ਹੈਗੀ ਹੈ, ਤਾਂ ਉਹਨਾਂ ਨੇ ਵੀ ਇਹ ਪੰਜੀਰੀ ਦੋਨਾਂ ਨੇ ਇੱਕ ਚਮਚ ਸਵੇਰੇ ਇੱਕ ਸ਼ਾਮ, ਮਤਲਬ ਦੁੱਧ ਦੇ ਨਾਲ ਲੈਣੀ ਆ।
ਠੀਕ ਹੈ, ਫਸਟ ਸੈੱਲ ਜਿਹਨੂੰ ਕਹਿੰਦੇ ਨੇ। ਠੀਕ ਹੈ, ਠੀਕ ਹੈ,
ਜੇ ਆਪਾਂ ਇਸ ਸੰਘਾੜਿਆਂ ਦਾ ਆਟਾ ਪਾ ਲਿਆ, ਫਿਰ ਜਿਵੇਂ ਆਪਾਂ ਜਾਪੇ ਵਾਲੇ ਸਰੀਰ 'ਚ ਪੰਜੀਰੀ ਖਵਾਉਂਦੇ ਆ ਨਾ ਸਰ, ਫਿਰ ਉਸ ਤਰੀਕੇ ਇਹ ਅੱਧੀ ਕੁ ਕੌਲੀ, ਕਹਿਣ ਦਾ ਭਾਵੇਂ ਚਾਰ ਪੰਜ ਚਮਚ ਸਵੇਰੇ ਸ਼ਾਮ ਦੁੱਧ ਦੇ ਨਾਲ ਦੋਨੋਂ ਮੀਆਂ ਬੀਵੀ ਲੈ ਲੈਣ। ਤੇ ਫਿਰ ਵੀ ਜੇ ਵੀਰਾਂ ਨੂੰ ਹੈ ਪ੍ਰੋਬਲਮ ਤਾਂ ਸਰ ਉਹਨਾਂ ਦਾ ਆਹ ਆਪਾਂ ਸੋਲੂਸ਼ਨ ਰੱਖਿਆ। ਪਿਛਲੀ ਵਾਰੀ ਆਪਾਂ ਦਿਖਾਇਆ ਸੀ ਸਰ ਕਾਊਂਟੈਕਸ, ਹਨਾ, ਹੁਣ ਆਪਾਂ ਦਿਖਾ ਰਹੇ ਹਾਂ ਟਾਈਮੈਕਸ, ਕਿਉਂਕਿ ਅਗਰ ਸਮਾਂ ਲੱਗੇਗਾ ਹੀ ਨਹੀਂ ਤਾਂ ਸਰ ਮੁਸ਼ਕਿਲ ਹੋ ਜਾਂਦੀ ਹੈਗੀ ਹੈ, ਹਨਾ, ਮੇਲ ਦੇ ਸਪਰਮ ਨਹੀਂ ਰਿਲੀਜ਼ ਹੋ ਪਾਉਂਦੇ ਹੈਗੇ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ,
ਤਾਂ ਪ੍ਰੋਪਰਲੀ ਸਰ ਟਾਈਮੈਕਸ ਲੈ ਸਕਦੇ ਹੈਗੇ ਉਹ। ਤੇ ਜੇ ਉਹਨਾਂ ਦਾ ਸੀਮਨ ਨਹੀਂ ਹੈਗਾ ਪ੍ਰੋਪਰ, ਸੀਮਨ ਨੂੰ ਵਧੀਆ ਕਰਨ ਵਾਸਤੇ ਸਰ ਇਹ ਵੀਰੈਕਸ, ਤਾਂ ਉਹਨਾਂ ਦਾ ਵੀਰਸ ਜਿਹੜਾ ਹੈ ਉਹ ਹਾਰਡ ਹੋ ਜਾਣਾ, ਹਨਾ ਸਰ, ਵੀਰਸ ਉਹਨਾਂ ਦਾ ਥਿਕ ਹੋ ਜਾਣਾ, ਵਧੀਆ ਹੋ ਜਾਣਾ।
ਠੀਕ ਹੈ।
ਇਹ ਵੀਰੈਕਸ ਲੈ ਸਕਦੇ ਆ, ਵੀਰੈਕਸ ਦੇ ਨਾਲ ਨਾਲ ਕਾਊਂਟੈਕਸ ਦਾ ਵੀ ਫਾਇਦਾ ਸਰ ਲੈ ਸਕਦੇ ਆ। ਅੱਜ ਮੇਰੀ ਇਹ ਪੰਜੀਰੀ ਓਵਰਆਲ ਮੈਨੂੰ ਲੱਗਦਾ ਆ, ਜੇ ਮੈਂ ਗੱਲ ਕਰਾਂ ਜਿਹਨੇ ਜਿਹਨੇ ਦੇਖ ਲਈ ਸਰ, ਉਹਨਾਂ ਦੇ ਵਿੱਚੋਂ ਇੱਕ ਵੀ ਨਹੀਂ ਛੁੜਿੰਦਾ ਸਰ। ਮੈਂ ਮੇਰੀ ਇੱਕ ਵੀਡੀਓ 'ਚ ਕਿਹਾ ਸੀਗਾ ਵੀ ਇੱਕੀ ਦਿਨ, ਆਪਾਂ ਇੱਕ ਫਾਰਮੂਲੇ 'ਚ ਕਿਹਾ ਸੀ ਨਾ ਕਿ ਬਈ ਇੱਕੀਵਾਂ ਦਿਨ ਨਹੀਂ ਆਉਣਾਗਾ, ਪੀਰੀਅਡ ਤਾਂ ਉਹਨਾਂ ਨੂੰ ਆਉਣਾ ਹੀ ਨਹੀਂ।
ਹਾਂਜੀ ਹਾਂਜੀ, ਇੱਕ ਦਿਨਾਂ ਬਾਅਦ ਖੁਸ਼ਖਬਰੀ।
ਇੱਕੀ ਦਿਨਾਂ ਬਾਅਦ ਖੁਸ਼ਖਬਰੀ ਸਰ, ਮੇਰੇ ਕਹੇ ਤੇ ਇੱਕੀ ਦਿਨਾਂ ਬਾਅਦ ਖੁਸ਼ਖਬਰੀ ਮੇਰੇ ਬਹੁਤ ਪੇਸ਼ੈਂਟ ਨੂੰ ਮਿਲੀ ਹੈ, ਅਣਗਿਣਤ। ਪਰ ਅੱਜ ਮੈਂ ਕਹਾਂਗੀ ਇਹ ਪੰਜੀਰੀ ਖਾ ਕੇ ਜਿਨ੍ਹਾਂ ਨੇ ਆਈਵੀਐਫ ਵੀ ਕਰਾਉਣਾ, ਮੰਨ ਲਓ ਜ਼ਿਆਦਾ ਉਮਰ ਹੋ ਗਈ ਉਹਨਾਂ ਦੇ ਕੋਲ, ਉਹਨਾਂ ਨੂੰ ਆਈਵੀਐਫ ਹੀ ਹੱਲ ਦਿਖਦਾ ਹੈ, ਉਹ ਇਹ ਫਾਰਮੂਲਾ ਬਣਾ ਤਿੰਨ ਮਹੀਨੇ ਪਹਿਲਾਂ ਐਟਲੀਸਟ ਪਹਿਲਾਂ ਲੈ ਲੈਣ, ਪਲੈਨਿੰਗ ਤੋਂ ਤਿੰਨ ਮਹੀਨੇ ਪਹਿਲੇ।
ਤੁਹਾਡੇ ਨਾਲ ਗੱਲ ਵੀ ਕਰ ਸਕਦੇ ਨੇ,
ਸਰ ਉਹ ਮੇਰੇ ਹਾਂ ਸਰ, ਐਕਚੁਅਲੀ ਮੈਂ ਜ਼ਿਆਦਾਤਰ ਕੰਸਲਟ ਵੈਸੇ ਫਾਰਮੂਲੇਸ਼ਨ ਦੱਸਣ ਲਈ ਹੀ ਕਰਦੀ ਹਾਂ, ਪਰ ਫਿਰ ਵੀ ਬੜੀਆਂ ਸਰ ਏਜ ਦੇ ਅਕੋਰਡਿੰਗ ਪ੍ਰੋਬਲਮਸ ਹੁੰਦੀਆਂ, ਦਵਾਈ ਵੀ ਲੈ ਸਕਦੇ ਹੋ, ਮੈਡੀਸਨ ਵੀ ਲੈ ਸਕਦੇ ਆ।
ਕੰਸਲਟ ਕਰ ਦਿਓਗੇ?
ਆਪਾਂ ਮੋਹਾਲੀ ਹੁੰਦੇ ਹਾਂ ਸਰ, ਫੇਜ਼ ਦਸ, ਸੈਕਟਰ ਚੌਂਹਠ, ਐਸ ਸੀ ਐਫ ਇਕਸਠ ਹੈ।
ਠੀਕ ਹੈ
ਬਾਕੀ ਮੇਰੇ ਦਿੱਤੇ ਗਏ ਨੰਬਰਾਂ ਤੇ ਪੇਸ਼ੈਂਟ ਸੰਪਰਕ ਕਰ ਸਕਦੇ ਹੈ।
ਜੀ, ਜੀ ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਗੱਲਬਾਤ ਲਈ। ਸੋ ਦੇਖੋ, ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਨੇ ਅੱਜ ਇਹਨਾਂ ਦੀ ਪੰਜੀਰੀ ਹੀ ਬਣਾਉਣ ਦੀ ਗੱਲ ਕਹੀ ਹੈ। ਸੰਘਾੜੇ ਦਾ ਆਟਾ ਹੋ ਗਿਆ, ਬਾਕੀ ਮਜੀਠ ਹੋ ਗਿਆ, ਨਾਗ ਕੇਸਰ ਹੋ ਗਿਆ, ਅਨਾਰ ਦੇ ਛਿਲਕੇ ਹੋ ਗਏ, ਕਮਲ ਦੇ ਜਿਹੜੇ ਅਸੀਂ ਕਹਿ ਲਈਏ ਕਿ ਕਮਲ ਦੇ ਫੁੱਲ ਹੋ ਗਏ ਔਰ ਕੰਘੀ ਬੀਜ ਹੋ ਗਏ। ਇਸ ਤੋਂ ਇਲਾਵਾ ਗੁੱਲੜ ਦੀ ਗੱਲ ਵੀ ਉਹਨਾਂ ਨੇ, ਗੁੱਲੜ ਦੀ ਵੀ ਗੱਲ ਜਿਹੜੀ ਕੀਤੀ ਹੈਗੀ ਹੈ। ਇਹਨਾਂ ਸਾਰੇ ਦੀ ਪੰਜੀਰੀ ਬਣਾ ਕੇ ਜੇਕਰ ਅਸੀਂ ਇਸਤੇਮਾਲ ਕਰਦੇ ਹਾਂ, ਚਾਹੇ ਉਹ ਮੇਲ ਨੇ ਚਾਹੇ ਫੀਮੇਲ ਸਾਡੀਆਂ ਭੈਣਾਂ ਨੇ, ਤਾਂ ਹਰਮੀਤ ਜੀ ਦਾ ਕਹਿਣਾ ਹੈ ਕਿ ਉਸ ਦਾ ਫਾਇਦਾ ਹੋਣਾ ਤੁਹਾਨੂੰ ਲਾਜ਼ਮੀ ਹੈ। ਤੇ ਉਮੀਦ ਕਰਦਾ ਕਿ ਜਿਹੜਾ ਇਹ ਨੁਸਖਾ ਹੈ, ਫਾਰਮੂਲਾ, ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦਾ ਕਰਦੇ ਹੋਗੇ ਜਿਨ੍ਹਾਂ ਦੇ ਘਰ ਦੇ ਵਿੱਚ ਅਜੇ ਵੀ ਹਨੇਰਾ ਹੈ, ਔਲਾਦ ਕੰਨੀਓਂ ਤਰਸ ਰਹੇ ਨੇ, ਬਹੁਤ ਸਾਰੇ ਐਫਰਟ ਲਗਾ ਰਹੇ ਨੇ, ਵਾਰ-ਵਾਰ ਆਈਵੀਐਫ ਵੀ ਉਹਨਾਂ ਦਾ ਫੇਲ ਹੋ ਰਿਹਾ ਹੈ, ਤੇ ਹਰ ਪਾਸੇ ਤੋਂ ਉਹਨਾਂ ਨੂੰ ਹਨੇਰਾ ਨਜ਼ਰ ਆ ਰਿਹਾ। ਇੱਕ ਵਾਰ ਮਾਂ ਬਣ ਗਈ, ਦੂਸਰੇ ਬੱਚੇ ਦੀ ਜ਼ਰੂਰਤ ਹੈ, ਪਰ ਦੂਸਰਾ ਬੱਚਾ ਘਰ ਨਹੀਂ ਆ ਰਿਹਾ, ਤਾਂ ਉਹਨਾਂ ਵਾਸਤੇ ਵੀ ਇਹ ਨੁਸਖੇ ਫਾਰਮੂਲੇ ਮੈਨੂੰ ਲੱਗਦਾ ਕਿ ਕਾਫੀ ਹੱਦ ਤੱਕ ਠੀਕ ਸਾਬਿਤ ਹੋ ਸਕਦੇ ਨੇ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ ਹਰਮੀਤ ਜੀ ਦਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਇਹਨਾਂ ਦੀ ਟੀਮ ਨਾਲ ਗੱਲ ਕਰੋ। ਪਹਿਲਾਂ ਇਹਨਾਂ ਦੀ ਟੀਮ ਨਾਲ ਗੱਲ ਕਰਕੇ ਮੈਡਮ ਨਾਲ ਅਪਾਇੰਟਮੈਂਟ ਫਿਕਸ ਕਰੋ ਤੇ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਇਹਨਾਂ ਕੋਲੋਂ ਜਿੰਨੇ ਜੋਗੇ ਅਸੀਂ ਹਾਂ ਅਸੀਂ ਕਰ ਰਹੇ ਹਾਂ, ਜਿਸ ਤਰੀਕੇ ਦਾ ਜੋ ਸਮਰੱਥਾ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਨੂੰ ਪਰਮਾਤਮਾ ਨੇ ਬਖਸ਼ੀ ਹੈ, ਉਹ ਤੁਹਾਡੇ ਸਾਹਮਣੇ ਅਸੀਂ ਰੱਖ ਹੀ ਦਿੰਦੇ ਹਾਂ। ਧੰਨਵਾਦ।